ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਥਾਈਲੈਂਡ ਤੋਂ ਸਾਹਮਣੇ ਆ ਰਹੀ ਹੈ ਕਿ ਸਕੂਲ ਟ੍ਰਿਪ ਤੇ ਗਏ ਹੋਏ ਸਕੂਲੀ ਬੱਚਿਆਂ ਦੀ ਜਿਹੜੀ ਇੱਕ ਬੱਸ ਆ, ਉਹਦੇ ਵਿੱਚ ਅੱਗ ਲੱਗਣ ਦੇ ਕਾਰਨ 25 ਜਿਹੜੇ ਵਿਦਿਆਰਥੀ ਨੇ, ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਵਿੱਚ ਕਈ 3 ਸਾਲ ਤੋਂ ਲੈ ਕੇ ਤੇ 16 ਸਾਲ ਤੱਕ ਦੇ ਜਿਹੜੇ ਬੱਚੇ ਸਨ, ਉਹਦੇ ਵਿੱਚ ਮੌਜੂਦ ਸਨ। ਉਸ ਤੋਂ ਇਲਾਵਾ ਪੰਜ ਜਿਹੜੇ ਅਧਿਆਪਕ ਵੀ ਸਨ। ਔਰ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ 25 ਦੇ ਕਰੀਬ ਜਿਹੜੇ ਬੱਚੇ ਜਿਹੜੇ ਨੇ, ਉਹ ਮਰ ਚੁੱਕੇ ਨੇ ਔਰ 16 ਜਿਹੜੇ ਨੇ, ਉਹ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਥਾਈਲੈਂਡ ਦੇ ਇੱਕ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਹ ਕਿ ਜੇਰੇ ਇਲਾਜ ਹਨ। ਪਰ ਦੱਸਿਆ ਜਾ ਰਿਹਾ ਹੈ, ਚਸ਼ਮਦੀਦ ਜਿਹੜੇ ਹੈਗੇ ਨੇ ਮੌਕੇ ਦੇ ਉੱਤੇ ਮੌਜੂਦ, ਉਹਨਾਂ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਜਿਹੜਾ ਆ ਬੱਸ ਦਾ ਟਾਇਰ ਫਟਦਾ ਆ, ਉਹ ਟਾਇਰ ਫਟਣ ਦੇ ਨਾਲ ਹੀ ਜਿਹੜੇ ਆ ਬੱਸ ਦੇ ਵਿੱਚ ਅੱਗ ਦਾ ਭਾਂਬੜ ਮੱਚ ਜਾਂਦਾ ਹੈ ਕਿ ਬੱਚਿਆਂ ਨੂੰ ਜਿਹੜਾ ਬਾਹਰ ਨਿਕਲਣ ਦਾ ਜਿਹੜਾ ਮੌਕਾ ਵੀ ਨਹੀਂ ਮਿਲਦਾ ਔਰ ਅੰਦਰ ਹੀ ਜਿਹੜੀ ਆ ਅੱਗ ਨਾਲ ਇੰਨਾ ਜ਼ਿਆਦਾ ਅੱਗ ਫੈਲ ਜਾਂਦੀ ਹੈ ਕਿ ਅੰਦਰ ਹੀ ਜਿਹੜੇ ਸਾਰੇ 25 ਦੇ 25 ਜਿਹੜੇ ਵਿਦਿਆਰਥੀ ਸਨ, ਉਹ ਸੜ ਜਾਂਦੇ ਨੇ, ਅੰਦਰ ਮਰ ਜਾਂਦੇ ਨੇ। ਔਰ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੀਤੇ ਦਿਨੀਂ ਜਿਹੜਾ ਬਟਾਲੇ ਦੇ ਵਿੱਚ ਵੀ ਇੱਕ ਹਾਦਸਾ ਹੋਇਆ ਸੀ ਕਿ ਬੱਸ ਜਿਹੜੀ ਆ ਉਹ ਬੱਸ ਸਟਾਪ ਦੇ ਵਿੱਚ ਜਾ ਕੇ ਵੱਜੀ, ਸਕੂਟਰੀ ਸਵਾਰ ਨੂੰ ਬਚਾਉਂਦੇ ਬਚਾਉਂਦੇ ਹੀ ਉਹਦੇ ਵਿੱਚ ਵੀ ਜਿਹੜੇ ਤਿੰਨ ਤੋਂ ਚਾਰ ਜਿਹੜੀਆਂ ਮੌਤਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਸੀ। ਔਰ ਉਸ ਤੋਂ ਬਾਅਦ ਉਹ ਇਹ ਜਿਹੜਾ ਇੱਕ ਵੱਡਾ ਜਿਹੜਾ ਹਾਦਸਾ ਉਹ ਸਾਹਮਣੇ ਆਇਆ ਹੈ ਔਰ ਛੋਟੇ ਛੋਟੇ ਬੱਚੇ ਜਿਹੜੇ ਬੱਸ ਵਿੱਚ ਸਵਾਰ ਸੀ, ਜੋ ਸਕੂਲ ਦੀ ਟ੍ਰਿਪ ਤੋਂ ਜਿਹੜੇ ਵਾਪਸ ਆਪਣੇ ਘਰ ਨੂੰ ਪਰਤ ਰਹੇ ਸਨ, ਤਾਂ ਰਸਤੇ ਦੇ ਵਿੱਚ ਇੱਕ ਵੱਡਾ ਜਿਹੜਾ ਹਾਦਸਾ ਹੋ ਗਿਆ, ਜਿਹਦੇ ਕਾਰਨ ਅੱਗ ਲੱਗਣ ਦੇ ਕਾਰਨ ਜਿਹੜਾ ਬੱਸ ਦੇ ਵਿੱਚ ਅੱਗ ਦਾ ਭਾਂਬੜ ਮੱਚ ਗਿਆ। 25 ਜਿਹੜੇ ਵਿਦਿਆਰਥੀ ਨੇ ਉਹ ਮਰ ਚੁੱਕੇ ਨੇ ਔਰ ਪੰਜ ਜਿਹੜੇ ਅਧਿਆਪਕ ਨੇ ਉਹ ਵੀ ਵਿੱਚ ਸ਼ਾਮਿਲ ਨੇ ਤੇ ਤਕਰੀਬਨ ਜਿਹੜੇ 16 ਜਿਹੜੇ ਬਾਕੀ ਜਿਹੜੇ ਹੈਗੇ ਨੇ ਲੋਕ, ਜਿਹੜੇ ਵਿਦਿਆਰਥੀ ਨੇ, ਅਧਿਆਪਕ ਨੇ, ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਜੇਰੇ ਇਲਾਜ ਹਨ।